ਸ਼ਹਿਰ ਦੇ ਅੰਦਰ ਕੂੜਾ ਚੱਕਣ ਵਾਲੇ ਟਿੱਪਰ ਚਾਲਕਾਂ ਅੱਜ ਕੀਤੀ ਹੜਤਾਲ, ਸ਼ਹਿਰ ਦੇ ਵਿੱਚ ਆ ਸਕਦੀ ਹੈ ਹੁਣ ਵੱਡੀ ਸਮੱਸਿਆ। ਸ਼ਨੀਵਾਰ ਨੂੰ 8 ਵਜੇ ਦੇ ਲਗਭਗ ਬਠਿੰਡਾ ਦੇ ਰਜਿੰਦਰਾ ਕਾਲਜ ਦੇ ਨੇੜੇ ਜਿੱਥੇ ਟਿੱਪਰ ਖੜ੍ਹਦੇ ਹਨ, ਉੱਥੇ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਇਹਨਾਂ ਬੋਲਦਿਆਂ ਕਿਹਾ ਕਿ ਸਾਡੇ ਕੁਝ ਮੁਲਾਜ਼ਮਾਂ ਨੂੰ ਧੱਕੇ ਦੇ ਨਾਲ ਹਟਾਇਆ ਜਾ ਰਿਹਾ ਹੈ ਅਤੇ ਗੱਡੀਆਂ ਇਹਨਾਂ ਵੱਲੋਂ ਖੁਦ ਠੀਕ ਨਹੀਂ ਆਪਣਾ ਕਰਵਾਈਆਂ ਜਾ ਰਹੀਆਂ, ਲੇਕਿਨ ਇਸ ਦਾ ਇਲਜ਼ਾਮ ਸਾਰਾ ਸਾਡੇ 'ਤੇ ਹੀ ਲਗਾਇਆ ਜਾ ਰਿਹਾ ਕਿ ਸ਼ਹਿਰ ਵਾਸੀਆਂ ਨੂੰ ਤੁਹਾਡੇ ਵੱਲੋਂ ਖਰਾਬ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਹੜਤਾਲ ਕਰ ਦਿੱਤੀ ਹੈ। ਅੱਜ ਉਹ ਸ਼ਹਿਰ ਦੇ ਅੰਦਰੋਂ ਕੂੜਾ ਨਹੀਂ ਚੱਕਣਗੇ। ਸਾਰੀਆਂ ਗੱਡੀਆਂ ਇੱਥੇ ਆਪਣਾ ਰੋਕ ਦਿੱਤੀਆਂ ਗਈਆਂ ਹਨ ਅਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਸੈਨੇਟਰੀ ਇੰਸਪੈਕਟਰ ਦੇ ਖਿਲਾਫ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ।
ਕਰੋ, ਬੰਦ ਕਰੋ, ਬੰਦ ਕਰੋ। ਅਫਸਰਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਨਗਰ ਨਿਗਮ ਬਠਿੰਡਾ ਮੁਰਦਾਬਾਦ। ਨਗਰ ਨਿਗਮ ਬਠਿੰਡਾ ਮੁਰਦਾਬਾਦ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਫਸਰਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਨਗਰ ਨਿਗਮ ਬਠਿੰਡਾ ਮੁਰਦਾਬਾਦ। ਨਗਰ ਨਿਗਮ ਬਠਿੰਡਾ ਮੁਰਦਾਬਾਦ।
ਮੇਰਾ ਨਾਮ ਰਿੰਕੂ ਕੁਮਾਰ ਹੈ ਜੀ। ਸਾਡੇ ਟਿੱਪਰ ਯੂਨੀਅਨ ਹੈ ਜੀ। ਹਾਂਜੀ, ਹਾਂਜੀ, ਅਸੀਂ ਡੋਰ ਟੂ ਡੋਰ ਘਰਾਂ 'ਚ ਕੂੜਾ ਕੁਲੈਕਟ ਕਰਦੇ ਹਾਂ ਜੀ। ਮਾਮਲਾ ਜੀ, ਸਾਡੇ ਪੰਜ ਛੇ ਮੁਲਾਜ਼ਮ ਹਟਾਤੇ ਜੀ। ਇੱਕ ਡੋਰ ਬੈਲ ਦੇ ਕਾਰਨ ਸਾਡਾ ਮੁਲਾਜ਼ਮ ਹਟਾਤਾ। ਇੱਕ ਮੁਲਾਜ਼ਮ ਸਾਡਾ ਜੀ ਸਵੇਰ 6 ਤੋਂ 10 ਵਜੇ ਤੱਕ ਰਾਤ ਨੂੰ ਡਿਊਟੀ ਕਰ ਰਿਹਾ ਸੀ, ਉਹ ਦੂਜੇ ਦਿਨ ਬਿਮਾਰ ਹੋ ਗਿਆ ਗਰਮੀ 'ਚ, ਉਹਨੂੰ ਦੋਨੋਂ ਮੁੰਡਿਆਂ ਨੂੰ ਹਟਾਤਾ ਜੀ। ਮਤਲਬ ਬਾਹਲਾ ਸਾਡੇ ਨਾਲ ਧੱਕਾਸ਼ਾਹੀ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਡੋਰਬੈਲ ਕਹਿੰਦੇ ਜੀ ਅਫਸਰ, ਘਰਾਂ ਦੇ ਵਿੱਚੋਂ ਕੂੜਾ ਜੇ ਨਹੀਂ ਚੱਕਿਆ ਜਾਂਦਾ, ਤੁਸੀਂ ਡੋਰਬੈਲ ਮਾਰੋ। ਹਾਲਾਂਕਿ 2021 ਦੇ ਵਿੱਚ ਸਾਡੇ ਕਮਿਸ਼ਨਰ ਸਾਹਿਬ ਸੀਗੇ ਸ਼ੇਰਗਿੱਲ ਜੀ, ਉਹਨਾਂ ਨੇ ਅਖਬਾਰ ਦੇ ਵਿੱਚ ਕਟਿੰਗ ਵੀ ਲਾਈ ਸੀਗੀ ਬਈ ਕਿਸੇ ਨੇ ਨਾ ਤਾਂ ਡੋਰਬੈਲ ਮਾਰਨੀ ਹੈ, ਨਾ ਕਿਸੇ ਦੇ ਅੰਦਰੋਂ ਘਰੋਂ ਕੂੜਾ ਚੱਕਣਾ ਹੈਗਾ ਜੀ। ਤੇ ਸਾਡੇ ਸਾਰੀ ਗੱਡੀਆਂ ਤੇ ਬਾਜੇ ਲੱਗੇ ਹੋਏ ਆ ਜੀ, ਉਹਦੀ ਬਾਜੇ ਦੀ ਤਕਰੀਬਨ ਫੁੱਲ ਬਟਾ ਫੁੱਲ ਆਵਾਜ਼ ਹੈਗੀ ਹੈ ਤੇ ਸਾਰੇ ਘਰ ਕੂੜਾ ਪਾਉਂਦੇ ਵੀ ਆ, ਕੋਆਪਰੇਟ ਵੀ ਕਰਦੇ ਆ। ਸਾਡਾ ਸ਼ਹਿਰ ਨਾਲ, ਸ਼ਹਿਰ ਪ੍ਰਸ਼ਾਸਨ ਨਾਲ ਜਾਂ ਐਮਸੀ ਸਾਹਿਬਾਨਾਂ ਨਾਲ ਸਾਡਾ ਕੋਈ ਰੌਲਾ ਨਹੀਂ ਹੈ ਜੀ। ਜਿਹੜੀ ਵੀ ਗੱਡੀਆਂ ਖਰਾਬ ਨੇ, ਉਹ ਨਿਗਮ ਦੇ ਕਰਕੇ ਹੈਗੀ ਹੈ ਜੀ। ਇਹ ਗੱਡੀਆਂ ਸਹੀ ਆਪ ਨਹੀਂ ਕਰਾਉਂਦੇ ਅਫਸਰ ਜੀ। ਗੱਡੀਆਂ ਘੱਟ ਤੋਂ ਘੱਟ ਹੈਗੀ ਹੈ ਜੀ 30 ਤੋਂ 35 ਦੇ ਵਿੱਚ ਖਰਾਬ ਨੇ ਗੱਡੀਆਂ ਸਾਰੀਆਂ। ਸਾਡੇ ਕੋਲ ਜੀ 72 ਗੱਡੀਆਂ ਨੇ, ਅੱਧੀਆਂ ਕੁ ਚੱਲਦੀਆਂ ਜੀ। ਸ਼ਹਿਰ ਨੂੰ ਤਾਂ ਖਰਾਬ ਇਹ ਆਪ ਕਰੀ ਜਾਂਦੇ ਜੀ, ਸਾਰੇ ਮੁਲਾਜ਼ਮਾਂ ਦੇ ਉੱਤੇ ਸੁੱਟ ਦਿੰਦੇ ਆ। ਡਰਾਈਵਰ ਦੇ ਵਿੱਚ ਇਹ ਕਮੀ ਹੈ ਜੀ, ਹੈਲਪਰਾਂ 'ਚ ਇਹ ਕਮੀ ਹੈਗੀ ਹੈ। ਇੱਕ ਦੀ ਦੋ ਛੁੱਟੀਆਂ ਸਾਡੇ ਨਾਲ ਕੱਟਦੇ ਹੈਗੇ ਆ ਜੀ ਤੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾਸ਼ਾਹੀ ਹੋਈ ਪਈ ਹੈ। ਅੱਜ ਜੀ ਅਸੀਂ ਕੰਮ ਬੰਦ ਕੀਤਾ ਹੋਇਆ। ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲਣਾ, ਸਾਡੀ ਜਿਹੜੀ ਮੰਗਾਂ ਨੇ ਅਸੀਂ ਸਾਰੀਆਂ ਦੱਸਾਂਗੇ ਜੀ ਕਮਿਸ਼ਨਰ ਸਾਹਿਬ ਨੂੰ ਜਾ ਕੇ, ਮੇਅਰ ਸਾਹਿਬ ਨੂੰ ਵੀ।
ਹੜਤਾਲ ਤੇ ਜੀ ਅਸੀਂ 328 ਮੁਲਾਜ਼ਮ ਹੈਗੇ ਆ, ਜਿਹੜੇ ਸਾਡੇ ਪੋਸਟਾਂ ਦੇ ਉੱਤੇ ਬੈਠੇ ਆ ਦਫ਼ਤਰਾਂ 'ਚ। ਅਸੀਂ ਪ੍ਰਸ਼ਾਸਨ ਨੂੰ ਵੀ ਔਰ ਐਮਸੀ ਸਾਹਿਬਾਨਾਂ ਨੂੰ ਵੀ ਬੇਨਤੀ ਕਰਦੇ ਆ, ਜਿਹੜੇ ਆਫਿਸ ਦੇ ਵਿੱਚ ਬੈਠੇ ਆ ਸਾਡੀ ਪੋਸਟਾਂ ਦੇ ਉੱਤੇ, ਉਹਨਾਂ ਨੂੰ ਵੀ ਟਿੱਪਰ ਸਟੈਂਡ ਤੇ ਭੇਜਿਆ ਜਾਵੇ, ਨਹੀਂ ਤਾਂ ਇਹ ਅਸੀਂ ਜੀ ਸੰਘਰਸ਼ ਨੂੰ ਹੋਰ ਤਿੱਖਾ ਤੇਜ਼ ਕਰਾਂਗੇ। ਜੇ ਸਾਡੇ ਕਿਸੇ ਵੀ ਇੱਕ ਵੀ ਮੁਲਾਜ਼ਮ ਨਾਲ ਧੱਕਾਸ਼ਾਹੀ ਹੋਈ ਜਾਂ ਕਿਸੇ ਨੂੰ ਵੀ ਹਟਾਇਆ, ਅਸੀਂ ਐਤਕੀ ਇਹ ਬਰਦਾਸ਼ਤ ਨਹੀਂ ਕਰਨਾ ਜੀ। ਅਸੀਂ ਬਹੁਤ ਜ਼ਿਆਦਾ ਬਰਦਾਸ਼ਤ ਕਰ ਚੁੱਕੇ ਹਾਂ।
ਕੀ ਕਾਰਨ ਹੈ, ਧੱਕਾ ਕਿਉਂ ਕਰਦੇ ਆ?
ਜਦੋਂ ਮਰਜ਼ੀ ਦਿਲ ਕਰਦਾ ਜੀ, ਜਿਹਨੂੰ ਮਰਜ਼ੀ ਭਜਾ ਦਿੰਦੇ ਆ ਜੀ। ਇਹ ਕੰਮ ਨਹੀਂ ਕਰਦਾ ਜੀ। ਇਹ ਸ਼ਹਿਰ ਦੀ ਕੰਪਲੇਂਟ ਆ ਰਹੀ ਹੈ, ਸ਼ਹਿਰ ਨੂੰ ਖਰਾਬ ਕੀਤਾ ਹੋਇਆ। ਸ਼ਹਿਰ ਨੂੰ ਖਰਾਬ ਕੀਤਾ ਇਹਨਾਂ ਨੇ ਕੀਤਾ ਹੈ ਜੀ, ਸਾਡਾ ਕੀ ਕਸੂਰ ਹੈ ਇਹਦੇ 'ਚ ਜੀ?
ਕਾਫੀ ਕੂੜੇ ਚੱਕਣ 'ਚ ਸਮੱਸਿਆ ਆ ਰਹੀ ਹੈ, ਮਤਲਬ ਲੋਕ ਕੰਪਲੇਂਟਾਂ ਕਰ ਰਹੇ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਸ਼ਹਿਰ ਵਾਸੀ ਤਾਂ ਕੰਪਲੇਂਟ ਕਰਨਗੇ ਜੀ। ਜੇ ਗੱਡੀ ਉਹਨਾਂ ਦੇ ਏਰੀਏ 'ਚ ਨਹੀਂ ਜਾਊਗੀ, ਗੱਡੀ ਜਾਊਗੀ ਕਿਵੇਂ ਜਦੋਂ ਗੱਡੀ ਖਰਾਬ ਨੇ ਖੜੀ ਹੈ ਜੀ? ਤੁਸੀਂ ਦੇਖ ਲਓ ਸਾਰੇ ਟਿੱਪਰ ਪੁਆਇੰਟ ਤੇ ਜੀ ਗੱਡੀਆਂ ਸਾਰੀਆਂ ਖਰਾਬ ਖੜੀਆਂ ਨੇ ਜੀ।
ਪਿਛਲੇ ਦਿਨੀ ਵੀ ਧਰਨਾ ਕਈ ਕੌਂਸਲਰਾਂ ਵੱਲੋਂ ਲਾਇਆ ਗਿਆ ਸੀ।
ਹਾਂਜੀ, ਕੌਂਸਲਰਾਂ ਨੇ ਵੀ ਲਾਇਆ ਸੀ ਤੇ ਮੈਂ ਐਮਸੀ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਐਮਸੀ ਸਾਹਿਬ ਹੈਗੇ ਆ, ਉਹ ਧਰਨਾ ਲਾਣ, ਅਸੀਂ ਵੀ ਉਹਨਾਂ ਦੇ ਨਾਲ ਖੜੇ ਹਾਂ। ਅਸੀਂ ਸ਼ਹਿਰ ਨੂੰ ਖਰਾਬ ਕਰਨ ਵਾਸਤੇ ਨਹੀਂ ਖੜੇ। ਜਿਹੜੀ ਅਫਸਰਸ਼ਾਹੀ ਸਾਡੇ ਤੇ ਬਲੀ ਚੱਲ ਰਹੀ ਹੈ, ਤਾਨਾਸ਼ਾਹੀ, ਅਸੀਂ ਐਮਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ, ਬਈ ਇਹਨਾਂ ਨੂੰ ਠੱਲ ਪਾਈ ਜਾਵੇ। ਜੇ ਸਾਡਾ ਕਿਸੇ ਵੀ ਮੁਲਾਜ਼ਮ ਦਾ ਨੁਕਸਾਨ ਕੀਤਾ ਤੇ ਫਿਰ ਸਾਡੇ ਕੋਲ ਤਾਂ ਇਹੀ ਹੈ ਜੀ, ਅਸੀਂ ਕੰਮ ਬੰਦ ਕਰਾਂਗੇ, ਹੋਰ ਸਾਡੇ ਕੋਲ ਕੀ ਹੈ?
ਜਿਹੜੀ ਅੱਜ ਹੜਤਾਲ ਆ, ਜੇ ਗੱਲਬਾਤ ਨਾ ਸੁਣੀ ਗਈ, ਕਿੰਨੀ ਦੇਰ ਚੱਲੇਗੀ?
ਅੱਜ ਅਸੀਂ ਜੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਫਿਰ ਗੱਲ ਕਰਕੇ ਦੇਖਦੇ ਹਾਂ, ਨਹੀਂ ਤਾਂ ਫਿਰ ਅਸੀਂ ਫਿਰ ਸੋਮਵਾਰ ਤੋਂ ਫਿਰ ਅਸੀਂ ਫਿਰ ਤਿੱਖਾ ਰੋਸ ਜਾਰੀ ਕਰਾਂਗੇ ਜੀ।
ਸਰ ਜੀ, ਅਨਿਲ ਕੁਮਾਰ ਹੈ ਜੀ ਮੇਰਾ ਨਾਮ।
ਕੀ ਮਾਮਲਾ ਜਿਹੜਾ?
ਮਾਮਲਾ ਇਹ ਹੈ ਜੀ ਕਿ ਬਸੰਤ ਬਿਹਾਰ 1 ਨੰਬਰ ਗਲੀ ਦਾ ਕੋਈ ਕੂੜਾ ਗੇਟ ਬੰਦ ਸੀਗਾ ਤੇ ਮੈਂ ਇਨਫੋਰਮੇਸ਼ਨ ਕਰਤੀ ਅਫਸਰਾਂ ਨੂੰ ਵੀ ਇਹ ਗੇਟ ਬੰਦ ਹੈ, ਮੈਂ ਕੂੜਾ ਨਹੀਂ ਆਇਆ। ਅਫਸਰ ਸਾਡੇ ਨਾਲ ਕਰਦੇ ਤਾਨਾਸ਼ਾਹੀ, ਧੱਕਾਸ਼ਾਹੀ, ਕਹਿੰਦਾ ਇਹਦਾ ਕੂੜਾ ਚੱਕੋ, ਜਿਵੇਂ ਮਰਜ਼ੀ ਚੱਕੋ ਤੇ ਬੈਲ ਵਜਾਓ, ਘੰਟੀ ਵਜਾਓ, ਜੋ ਮਰਜ਼ੀ ਕਰੋ, ਫੋਨ ਕਰੋ, ਇਹਨਾਂ ਦਾ ਕੂੜਾ ਚੱਕੋ। ਉਹ ਨਹੀਂ ਆਏ ਜੀ। ਉਹ ਗੇਟ ਗਰਮੀ 'ਚ ਕੋਈ ਨਿਕਲਦਾ ਨਹੀਂ ਜੀ, ਪੂਰੀ ਗਰਮੀ ਪੈਂਦੀ ਹੈ। ਔਰ ਫਿਰ ਅਫਸਰ ਨੇ ਮੈਨੂੰ, ਮੈਂ ਉਹਨੂੰ ਕਿਹਾ ਵੀ ਸਾਡਾ ਇਹ ਚੱਲਦਾ, ਸਪੀਕਰ ਚੱਲਦਾ ਹੈ, ਠੀਕ ਹੈ ਜੀ, ਇਹਦੀ ਆਵਾਜ਼ ਬਹੁਤ ਹੈ, ਸਾਰਾ ਆਂਢ ਗੁਆਂਢ ਦਾ ਕੂੜਾ ਆ ਗਿਆ, ਬਸ ਇੱਕ ਹੀ ਆਹੀ ਘਰ ਹੈ ਜਿਹਨਾਂ ਦਾ ਕੂੜਾ ਨਹੀਂ ਆਇਆ। ਉਹ ਕਹਿੰਦਾ ਜੀ ਇਹਨੂੰ ਇਹ ਬਹਿਸ ਕਰਦਾ ਮੇਰੇ ਨਾਲ, ਇਹਨੂੰ ਕੱਲ੍ਹ ਤੋਂ ਕੰਮ ਤੇ ਨਾ ਲਿੱਤਾ ਜਾਵੇ। ਇਸ ਕਰਕੇ ਮੈਨੂੰ ਅੱਜ ਕੰਮ ਤੇ ਨਹੀਂ ਲਿੱਤਾ ਜੀ ਇਹਨਾਂ ਨੇ।
ਜਿਹੜਾ ਉਹ ਘਰ ਆ, ਜੇ ਉਹ ਇੱਕ ਦਿਨ ਨਹੀਂ ਵੀ ਤਾਂ ਅਗਲੇ ਦਿਨ ਪਾ ਦੂਗਾ, ਏਡੀ ਕੀ ਸਮੱਸਿਆ ਹੈ?
ਪਤਾ ਨਹੀਂ ਜੀ, ਕੋਈ ਖਾਸ ਰਿਸ਼ਤੇਦਾਰੀ ਹੋਊਗੀ ਸਾਡੇ ਸੈਂਟਰੀ ਸਾਹਿਬ ਦੀ ਉਹਦੇ ਨਾਲ। ਪ੍ਰਦਰਸ਼ਨ ਆਹੀ ਹੈ ਜੀ, ਆ ਕੇ ਉਹ ਗੱਲ ਕਰੇ ਸਾਡੇ ਨਾਲ। ਹੁਣ ਇਹ ਸਾਰੇ ਨਾਲ ਹੀ ਇਹੀ ਹਾਲ ਹੈ, ਇਹਨੇ ਸੈਂਟਰੀਆਂ ਨੇ ਜੀ ਸੈਟਿੰਗ ਕੀਤੀ ਹੋਈ ਹੈ, ਬੰਦੇ ਰੱਖਣੇ ਹੋਣੇ ਆਪਦੇ, ਸਾਨੂੰ ਹਟਾਉਂਦੇ ਆ। ਇਹ ਰੌਲਾ ਇਹ ਹੈ, ਕੋਈ ਨਾ ਕੋਈ ਬਹਾਨਾ ਲੱਭ ਕੇ। ਹਾਂਜੀ, ਹਾਂ, ਇਹ ਸਾਡੇ ਕੋਈ ਨਾ ਕੋਈ ਕਮੀਆਂ ਕੱਢ ਕੇ, ਇਹ ਡਰਾਈਵਰ ਨੂੰ ਗੱਡੀ ਨਹੀਂ ਚਲਾਣੀ ਆਂਦੀ, ਕੰਮ ਇਹ ਨਹੀਂ ਪੂਰਾ ਕਰਾਉਂਦੇ ਜੀ ਗੱਡੀਆਂ ਦਾ, ਸਰਵਿਸ ਇਹ ਨਹੀਂ ਟਾਈਮ ਤੋਂ ਟਾਈਮ ਕਰਵਾਉਂਦੇ, ਠੀਕ ਹੈ, ਇਲਜ਼ਾਮ ਸਾਡੇ ਤੇ ਆਂਦਾ ਹੈ। ਗੱਡੀਆਂ ਤਾਂ ਬਹੁਤ ਖਰਾਬ ਪਈਆਂ ਜੀ, ਕੋਈ 35 40 ਗੱਡੀਆਂ ਖਰਾਬ ਪਈਆਂ।
ਉਹਦੇ ਕਾਰਨ ਵੀ ਸਮੱਸਿਆ ਆਉਂਦੀ?
ਕਾਰਨ ਇਹ ਹੀ ਹੈ, ਅਫਸਰ ਹੈ ਜੀ, ਇਹ ਖਾ ਜਾਂਦੇ ਆ ਪੈਸੇ ਤੇ ਸਾਨੂੰ ਬਦਨਾਮ ਕਰਦੇ ਆ।
ਹੁਣ ਤੁਹਾਡੀ ਜਿਹੜੀ ਹੜਤਾਲ ਆ ਜੀ, ਅਫਸਰਾਂ ਨੇ ਨਾ ਗੱਲ ਸੁਣੀ, ਕਿੰਨੀ ਦੇਰ ਚੱਲੇਗੀ?
ਬਸ ਦੇਖੋ ਜਦੋਂ ਸੁਣਨਗੇ ਜਿਵੇਂ ਵੀ ਹੈ।
ਹਾਲ ਦੀ ਘੜੀ ਹੜਤਾਲ?
ਹਾਂਜੀ, ਬਈ ਸਾਡੇ ਤੇ ਤਾਨਾਸ਼ਾਹੀ ਕਿਉਂ ਕਰਦੇ ਆ? ਸਾਡਾ ਮੇਨ ਕਾਰਨ ਆਹੀ ਹੈ ਵੀ ਕੀ ਕੀ ਲੈ ਰੱਖਿਆ ਇਹਨਾਂ ਨੇ ਉਹਨਾਂ ਤੋਂ ਵੀ ਉਹ ਚੱਕਣਾ ਹੀ ਚਾਹੀਦਾ ਹੈ। ਸਾਡੀ ਇਹਨਾਂ ਨੂੰ ਪਰਵਾਹ ਹੈ ਨਹੀਂ, ਇੰਨੀ ਗਰਮੀ ਪੈਂਦੀ ਹੈ, ਇੰਨਾ ਟੈਂਪਰੇਚਰ ਹੈ, ਚੱਕਰ ਆ ਜਾਂਦੇ ਸਾਡੇ ਬੰਦਿਆਂ ਨੂੰ ਕੰਮ ਕਰਦਿਆਂ ਨੂੰ, ਵੀ ਸਾਡੀ ਕੋਈ ਉਹ ਨਹੀਂ ਹੈ ਵੈਲੂ।
ਹਾਂਜੀ, ਕੀ ਨਾਮ ਹੈ ਬਾਈ?
ਬੂਟਾ ਸਿੰਘ ਜੀ।
ਕਿੱਥੇ ਕੰਮ ਕਰਦੇ?
ਇੱਥੇ ਨਗਰ ਨਿਗਮ ਬਠਿੰਡਾ ਜੀ।
ਡਰਾਈਵਰ ਹੋ?
ਹਾਂਜੀ।
ਕੀ ਮਾਮਲਾ ਜੀ ਹੜਤਾਲ ਦਾ?
ਇਹ ਜੀ ਇੱਥੇ ਮੁੰਡੇ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਹਟਾਇਆ ਜਾਂਦਾ ਜੀ। ਉਹ ਜੀ ਕਹਿੰਦੇ ਆ ਵੀ ਗੱਡੀਆਂ ਤੇ ਵੀ ਤੁਸੀਂ ਸਹੀ ਕੰਮ ਨਹੀਂ ਕਰਦੇ, ਗੱਡੀਆਂ ਦੀ ਕੋਈ ਮਹੀਨੇ 2 ਮਹੀਨਿਆਂ ਤੋਂ ਕੋਈ ਸਰਵਿਸ ਨਹੀਂ ਟਾਈਮ ਨਾਲ ਹੁੰਦੀ। ਇਹ ਗੱਡੀਆਂ ਦਾ ਕੰਮ ਉਦੋਂ ਕਰਾਉਂਦੇ ਆ ਜੀ, ਮੰਨ ਕੇ ਚੱਲੋ ਵੀ ਜਦੋਂ ਹੁਣ ਰੁਕ ਚੁੱਕੀਆਂ, ਟਾਈਮ ਨਾਲ ਕੋਈ ਸਰਵਿਸ ਨਹੀਂ, ਕੋਈ ਰਿਪੇਅਰ ਨਹੀਂ, ਕੁਛ ਨਹੀਂ। ਗੱਡੀਆਂ ਦਾ ਕੰਮ ਉਦੋਂ ਹੀ ਹੁੰਦਾ ਜੀ ਜਦੋਂ ਟੋਚਨ ਪਾ ਕੇ ਲਿਜਾਓ, ਤੇ ਇਹਨਾਂ ਦਾ ਉਦੋਂ 25-30 ਹਜ਼ਾਰ, ਕਿੱਥੇ 2000 ਰੁਪਏ ਨਾਲ ਸਰਦਾ, ਉੱਥੇ 30,000 ਰੁਪਏ ਲੱਗ।
ਕਿੰਨੀ ਕੁ ਸਮੱਸਿਆ ਆਉਂਦੀ ਹੈ?
ਇੱਥੇ ਜੀ ਹੁਣ ਗੱਡੀਆਂ ਜਦੋਂ ਸਵੇਰ 6 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਚੱਲੀ ਜਾਂਦੀ ਹੈ ਜੀ। ਇਲੈਕਟ੍ਰੋਨਿਕ ਗੱਡੀਆਂ ਜੀ, ਚੱਲੀ ਜਾਵੇ ਚੱਲੀ ਜਾਵੇ ਜੀ, ਰੁਕ ਵੀ ਸਕਦੀ ਹੈ।
ਕਿੰਨੀਆਂ ਗੱਡੀਆਂ ਖੜੀਆਂ?
ਇਹ ਹੋਣਗੀਆਂ 20-25 ਤਾਂ ਗੱਡੀਆਂ ਕਮ ਸੇ ਕਮ ਹੋਣਗੀਆਂ ਜੀ, 25-30 ਗੱਡੀਆਂ ਹੋਣਗੀਆਂ।
ਇਹਦੇ ਨਾਲ ਜਿਹੜੀਆਂ ਗੱਡੀਆਂ ਖੜੀਆਂ ਵਾ, ਇਹਦੇ ਨਾਲ ਕੂੜਾ ਚੱਕਣ 'ਚ ਸਮੱਸਿਆ ਤਾਂ ਆਉਂਦੀ ਹੋਊਗੀ?
ਫੁੱਲ ਹੀ ਸਮੱਸਿਆ ਆਉਂਦੀ ਹੈ ਜੀ, ਕਿੱਥੇ ਸਾਰੀਆਂ ਦੀਆਂ ਸਾਰੀਆਂ ਗੱਡੀਆਂ ਚੱਲਣ, ਕੋਈ ਏਰੀਆ ਮਿਸ ਨਾ ਹੋਵੇ ਵੀ ਸ਼ਹਿਰ ਦੇ ਵਿੱਚ ਵੀ ਕਿਸੇ ਪਾਸੇ ਗੱਡੀ ਰਹਿ ਜੇ ਵੀ ਨਹੀਂ ਜਾਂਦੀ ਗੀ। ਜੋ ਸਾਰੀਆਂ ਗੱਡੀਆਂ ਚੱਲਣਗੀਆਂ ਤੇ ਕੰਪਲੀਟ ਕੋਈ ਆਉਂਦੀ।